ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਹਾਂ ਖੁਸ਼ਬੂ। punjab ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਬਹੁਤੇ ਸਾਰੇ ਲੋਕਾਂ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਪੁਰਾਣੇ ਜ਼ਮਾਨੇ 'ਚ ਇੱਕ ਕਹਾਵਤ ਹੁੰਦੀ ਸੀ ਕਿ ਪੁੱਠੇ ਪੈਰਾਂ ਵਾਲੀ ਸਾਡੇ ਘਰ ਦੇ ਵਿੱਚ ਆ ਗਈ, ਟੱਬਰ ਉੱਜੜ ਗਿਆ। ਤਾਂ ਉਹ ਕਹਾਵਤ ਕਿਤੇ ਨਾ ਕਿਤੇ ਢੁਕਵੀਂ ਫਰੀਦਕੋਟ ਦੇ ਇਸ ਘਰ ਦੇ ਵਿੱਚ, ਸੁੱਖਣ ਵਾਲਾ ਪਿੰਡ ਦੇ ਘਰ ਦੇ ਵਿੱਚ ਸਹੀ ਹੈ, ਕਿਉਂਕਿ ਪੁੱਠੇ ਪੈਰਾਂ ਵਾਲੀ ਡਾਇਨ ਹੀ ਇਸ ਨੂੰ ਕਵਾਂਗੇ, ਜਿਸ ਨੂੰ ਰਤਾ ਤਰਸ ਆਪਣੇ ਪਤੀ ਤੇ ਨਹੀਂ ਆਇਆ, ਉਹਨਾਂ ਮਾਪੇ ਤੇ ਨਹੀਂ ਆਇਆ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਸੀਗਾ। ਉਹ ਕੱਲੇ ਕੱਲੇ ਪੁੱਤ ਨੂੰ ਜਾਨੋਂ ਮਾਰ ਦਿੱਤਾ ਆਪਣੇ ਆਸ਼ਿਕ ਦੇ ਨਾਲ ਮਿਲ ਕੇ। ਡਿਪੋਰਟ ਹੋ ਕੇ ਕੈਨੇਡਾ ਤੋਂ ਆਉਂਦੀ ਹੈ ਆਪਣੇ ਪ੍ਰੇਮੀ ਦੇ ਨਾਲ, ਤਾਂ ਉਸ ਵੇਲੇ ਇਹ ਜੋ ਲਵ ਅਫੇਅਰ ਹੈ ਹੋਰ ਜ਼ਿਆਦਾ ਵੱਧ ਜਾਂਦਾ। ਫਿਰ ਪੂਰੀ ਪਲੈਨਿੰਗ ਕੀਤੀ ਜਾਂਦੀ ਹੈ, ਘਰ ਵਾਲੇ ਨੂੰ ਪਤਾ ਲੱਗ ਜਾਂਦਾ ਹੈ, ਘਰ ਵਾਲਾ ਕਹਿੰਦਾ ਹੈ ਵੀ ਮੈਨੂੰ ਤਲਾਕ ਦੇ ਦੇ ਜਾਂ ਉਸ ਬੰਦੇ ਨੂੰ ਛੱਡ ਦੇ। ਕਹਿੰਦੀ ਮੈਂ ਤੈਨੂੰ ਤਲਾਕ ਨਹੀਂ ਦੇਣਾ ਤੇ ਉਹਨੂੰ ਵੀ ਨਹੀਂ ਛੱਡਣਾ, ਕਿਉਂਕਿ ਇਸ ਨੂੰ ਪੈਸਿਆਂ ਦਾ, ਜ਼ਮੀਨ ਦਾ ਲਾਲਚ ਸੀ, ਕਿਉਂਕਿ 30 ਕਿੱਲਿਆਂ ਦਾ ਮਾਲਕ ਸੀਗਾ ਮੁੰਡਾ ਤੇ ਪ੍ਰਾਈਵੇਟ ਬੈਂਕ ਦੇ ਵਿੱਚ ਕੰਮ ਵੀ ਕਰਦਾ ਸੀ। ਉਸ ਨੂੰ ਲੱਗਿਆ ਕਿ ਮੈਨੂੰ ਨੁਕਸਾਨ ਦੇ ਸਕਦੀ ਹੈ, ਤਾਂ ਉਸਨੇ ਆਪਣੀ ਭੈਣ ਨੂੰ ਇੱਕ ਰਾਤ ਪਹਿਲਾਂ ਫੋਨ ਕੀਤਾ ਕਿ ਮੈਨੂੰ ਡਰ ਲੱਗ ਰਿਹਾ, ਮੇਰੇ ਨਾਲ ਕੁਝ ਗਲਤ ਹੋ ਸਕਦਾ, ਇਹ ਮੈਨੂੰ ਮਾਰ ਸਕਦੀ ਹੈ। ਤਾਂ ਭੈਣ ਨੇ ਅੱਗੋਂ ਆਪਣੇ ਛੋਟੇ ਵੀਰੇ ਨੂੰ ਸਮਝਾਇਆ ਵੀ ਤੂੰ ਡਰ ਨਾ, ਐਵੇਂ ਕਮਲੀਆਂ ਮਾਰੀ ਜਾਂਦਾ ਤੂੰ, ਅਸੀਂ ਕੱਲ੍ਹ ਬੈਠ ਕੇ ਗੱਲ ਕਰਾਂਗੇ। ਪਰ ਉਹ ਕੱਲ੍ਹ ਕਦੀ ਆਈ ਨਹੀਂ। ਉਹ ਭੈਣ ਉਹ ਆਖਰੀ ਬੋਲ ਫੋਨ ਤੇ ਹੀ ਸੁਣ ਸਕੀ ਬਸ ਭਰਾ ਦੇ। ਅੱਧੀ ਰਾਤ ਆਪਣੇ ਆਸ਼ਿਕ ਤੇ ਉਸਦੇ ਦੋਸਤ ਨੂੰ ਘਰ ਬੁਲਾਉਂਦੀ ਹੈ ਇਹ ਜਨਾਨੀ ਤੇ ਕਤਲ ਕਰਵਾ ਦਿੰਦੀ ਹੈ। ਫਿਰ ਰੌਲਾ ਖੁਦ ਪਾ ਦਿੱਤਾ ਜਾਂਦਾ, ਉਹਨਾਂ ਨੂੰ ਘਰੋਂ ਕੱਢ ਦਿੰਦੀ ਹੈ ਚੋਰੀ ਕਿ ਕਿਸੇ ਨੂੰ ਪਤਾ ਨਾ ਲੱਗੇ। ਫਿਰ ਰੌਲਾ ਪਾਉਂਦੀ ਮੇਰੇ ਘਰ ਵਾਲੇ ਨੂੰ ਕੁਝ ਹੋ ਗਿਆ, ਪਰ ਉਦੋਂ ਤੱਕ ਲੋਕਾਂ ਨੂੰ ਸਭ ਕੁਝ ਸਮਝ ਆ ਚੁੱਕੀ ਸੀ। ਤਾਂ ਲੱਛਣ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਰਹੇ ਹੋ। ਜਿਹੜੇ ਸੂਟ ਪਾ ਕੇ ਵੀਡੀਓਜ਼ ਬਣਾਉਂਦੀ ਸੀਗੀ, ਇਹ ਬੁਟੀਕ ਵੀ ਇਸਦੇ ਸਹੁਰਾ ਸਾਹਿਬ ਨੇ ਖੁਲਵਾ ਕੇ ਦਿੱਤੀ ਸੀ। ਕਹਿੰਦੀ ਸੀ ਡੈਡੀ ਮੈਂ ਕੰਮ ਕਰਨਾ। ਪਿਆਰ ਤੁਸੀਂ ਦੇਖ ਸਕਦੇ ਹੋ। ਅੱਜ ਜਦੋਂ ਸਾਡੇ ਚੈਨਲ ਦੇ ਨਾਲ ਗੱਲ ਹੋਈ ਕੁਲਦੀਪ ਸਿੰਘ ਹੋਰਾਂ ਦੀ, ਜੋ ਮ੍ਰਿਤਕ ਮੁੰਡੇ ਦੇ ਪਿਤਾ ਨੇ, ਤਾਂ ਬੜਾ ਵੱਡਾ ਇੱਕ ਟੱਕ ਲੱਗਦਾ ਕਾਲਜੇ ਨੂੰ ਇੱਕ ਪਿਓ ਦੇ ਉਹ ਆਵਾਜ਼, ਉਹ ਦੁੱਖ ਸੁਣ ਕੇ, ਕਿਉਂਕਿ ਇੱਕ ਪਿਓ ਦੇ ਲਈ ਸਭ ਤੋਂ ਔਖਾ ਸਮਾਂ ਹੁੰਦਾ ਆਪਣੇ ਪੁੱਤ ਦੀ ਅਰਥੀ ਚੁੱਕਣਾ। ਤਾਂ ਹੁਣ ਅੰਤਮ ਸੰਸਕਾਰ ਨਹੀਂ ਕੀਤਾ ਜਾ ਰਿਹਾ, ਤਾਂ ਮੰਗ ਕੀਤੀ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ, ਕਿਉਂਕਿ ਇਹ ਜੋ ਮਹਿਲਾ ਹੈ ਉਸੇ ਦਿਨ ਫੜੀ ਜਾਂਦੀ ਹੈ ਤੇ ਉਹ ਜੋ ਮੁੰਡੇ ਨੇ ਉਹਨਾਂ ਦੇ ਵਿੱਚੋਂ ਇੱਕ ਫੜ ਹੋ ਗਿਆ, ਦੂਜਾ ਹਲੇ ਵੀ ਫਰਾਰ ਹੈ। ਮੰਗ ਹੈ ਕਿ ਉਸ ਨੂੰ ਵੀ ਅਰੈਸਟ ਕਰੋ, ਸਾਨੂੰ ਇਨਸਾਫ ਦਿਓ, ਫਿਰ ਹੀ ਸੰਸਕਾਰ ਕਰਾਂਗੇ। ਇਸ ਬਾਰੇ ਦੇ ਵਿੱਚ ਤੁਹਾਡੀ ਕੀ ਰਾਏ ਹੈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ।